ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤੁਹਾਨੂੰ ਦੱਸ ਦੱਸ ਦਈਏ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤਾਂ ਅੰਦਾਜ਼ਾ ਹੈ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤਾਂ ਅੰਦਾਜ਼ਾ ਹੈ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ।
ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬੀ ਗਾਇਕ Parmish Verma ਆਪਣੇ ਲੁੱਕ ਅਤੇ ਸਟਾਈਲ ਦੇ ਲਈ ਆਪਣੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਅਕਸਰ ਆਪਣੀ ਲਗਜ਼ਰੀ ਲਾਈਫ ਸਟਾਈਲ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Parmish Verma ਮਹਿੰਗੀਆਂ ਕਾਰਾਂ ਦੇ ਸ਼ੌਕੀਨ ਨੇ ਅਤੇ ਉਹਨਾਂ ਦੇ ਕੋਲ ਕਈ ਲਗਜ਼ਰੀ ਕਾਰਾਂ ਵੀ ਖੜੀਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Parmish Verma ਨੇ ਇੱਕ ਹੋਰ ਨਵੀਂ ਕਾਰ ਖਰੀਦੀ ਹੈ। ਉਹਨਾਂ ਦੇ ਵੱਲੋਂ ਕਰੋੜਾਂ ਦੀ ਗੱਡੀ lamborghini ਖਰੀਦੀ ਗਈ ਹੈ। ਇਸ ਦੀ ਵੀਡੀਓ ਵੀ Parmish Verma ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ ਦੇ ਬਾਪੂ ਜੀ ਅਤੇ ਭਰਾ ਵੀ ਨਾਲ ਮੌਜੂਦ ਹੁੰਦੇ ਨੇ। ਜਦੋਂ Parmish Verma ਗੱਡੀ ਖਰੀਦਦੇ ਨੇ ਤਾਂ ਇੰਨੇ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਕਿ ਉਹ ਆਪਣੇ ਬਾਪੂ ਜੀ ਨੂੰ ਅਤੇ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਏ। ਕਲਾਸਰੂਮ ਚੋਂ ਬਾਹਰ ਕੰਧ ਵੱਲ ਮੂੰਹ ਕਰੀ ਹੱਥ ਉੱਪਰ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਗੱਲਾਂ ਕਰਦਾ ਰਿਹਾ। ਉਹ ਰੋਜ਼ ਆਉਂਦਾ ਰਿਹਾ, ਸੁਪਨੇ ਸੁਣਾਉਂਦਾ ਰਿਹਾ ਅਤੇ ਰੁਕਿਆ ਨਾ। ਅੱਜ ਇੱਕ ਸੁਪਨਾ ਪੂਰਾ ਹੋਇਆ ਏ ਅਤੇ ਅੱਜ ਇਹ ਦਿਨ ਤੁਹਾਡੇ ਸਾਥ ਬਿਨਾਂ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਨੂੰ ਕਹਿ ਰਿਹਾ ਹਾਂ ਜਾਂ ਫਿਰ ਉਹ ਮੈਨੂੰ ਮੇਰੇ ਸੁਪਨੇ ਪੂਰੇ ਹੁੰਦੇ ਦਿਖਾ ਰਹੇ ਨੇ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਵੀਡੀਓ ਤੇ ਕਮੈਂਟ ਕਰਕੇ ਗਾਇਕ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ।